ਸਾਡੇ ਸਾਰੇ ਹੀ ਭੈਣਾਂ ਤੇ ਭਰਾਵਾਂ ਨੂੰ ਸਭ ਤੋਂ ਪਹਿਲੇ ਜੱਸੀ ਵੀਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਜੋ ਮੈਂ ਲਾਈਵ ਹੈ, ਉਹ ਲਾਈਵ ਲੈ ਕੇ ਆਇਆ ਬਹੁਤ ਹੀ ਸ਼ਾਨਦਾਰ ਸੂਟਾਂ ਦੀ ਜੀ। ਇਸ ਗੱਲ ਦਾ ਚੈਲੰਜ ਰਹੇਗਾ ਜੀ, ਜੇ ਸਾਡੇ ਸੂਟ ਮਾਰਕੀਟ ਤੋਂ ਰੇਟ ਦਾ ਹੋਣ ਤਾਂ ਗੱਲ ਕਰੀਏ। ਸੋ ਜਿਹੜੇ ਭੈਣ ਭਰਾ ਸਾਡੇ ਨਵੇਂ ਜੁੜ ਰਹੇ ਆ, ਉਹ ਪੇਜ ਨੂੰ ਫੋਲੋ ਜ਼ਰੂਰ ਕਰਿਓ। ਜਿਨ੍ਹਾਂ ਨੇ ਸਾਡੀ ਦੁਕਾਨ ਨੂੰ ਪਹਿਲੇ ਫੋਲੋ ਕਰਿਆ ਹੋਇਆ, ਉਹ ਵੀਡੀਓ ਜ਼ਰੂਰ ਦੇਖਿਓ ਤੇ ਅੱਗੇ ਦੇ ਅੱਗੇ ਗਰੁੱਪਾਂ ਜ਼ਰੂਰ ਭੇਜਿਓ, ਕਿਉਂਕਿ ਅੱਜ ਦੀ ਵੀਡੀਓ ਟੋਟਲੀ ਰਹੇਗੀ ਪਾਰਟੀ ਵੇਅਰ ਸੂਟਾਂ ਦੀ। ਸਾਰੇ ਫੈਂਸੀ ਕੱਪੜੇ ਆਣਗੇ, ਫੈਂਸੀ ਚੁੰਨੀਆਂ ਆਣਗੀਆਂ ਜੀ। ਰੇਟ ਆਏਗਾ ਬਾਜ਼ਾਰ ਨਾਲੋਂ ਅੱਧ ਤੋਂ ਵੀ ਘੱਟ ਜੀ। ਸੋ ਜਿਹੜੇ ਭੈਣ ਭਰਾ ਕੱਪੜੇ ਕੰਮ ਕਰਨਾ ਚਾਹੁੰਦੇ, ਉਹ ਵੀ ਵੀਡੀਓ ਜ਼ਰੂਰ ਦੇਖਿਓ। ਜਿਨ੍ਹਾਂ ਦੀ ਦੁਕਾਨਾਂ ਹੈਗੀਆਂ, ਉਹ ਵੀ ਜ਼ਰੂਰ ਦੇਖਿਓ। ਜਿਹੜੇ ਅੱਗੇ ਕੰਮ ਕਰਨ, ਉਹ ਵੀ ਜ਼ਰੂਰ ਵੀਡੀਓ ਦੇਖਿਓ। ਆ ਲਓ ਜੀ, ਸਭ ਤੋਂ ਪਹਿਲਾ ਡਿਜ਼ਾਈਨ ਜੀ। ਆ ਲਓ ਜੀ, ਸਭ ਤੋਂ ਪਹਿਲਾ ਡਿਜ਼ਾਈਨ ਆਇਆ ਹੈ ਪਿਓਰ ਸ਼ਿਮਰ ਦੇ ਉੱਪਰ। ਅਗਰ ਸ਼ਿਮਰ ਦਾ ਕੱਪੜਾ ਨਾ ਹੋਵੇ, ਸੂਟ ਰਹੇਗਾ ਫ੍ਰੀ ਜੀ। ਪ੍ਰੋਪਰ ਸ਼ਿਮਰ ਦਾ ਕੱਪੜਾ ਜੀ, ਪ੍ਰੋਪਰ ਸੂਟ ਹੈ ਜੀ। ਮੈਡਮ, ਇੱਧਰ ਕੇ ਕੋਲ ਫੜਿਓ, ਆ ਦਿਖਾਈ ਚੱਲਿਓ। ਪ੍ਰੋਪਰ ਸ਼ਿਮਰ ਦਾ ਸੂਟ ਹੈ ਜੀ। ਇੱਧਰ ਸਾਹਮਣੇ ਆ ਜਾਓ, ਮੇਰੇ ਕੋਲ ਆ ਜਾਓ, ਉਹਦੇ ਸੂਟ ਦਿਖਾਈ ਚੱਲੋ ਵੀਡੀਓ ਦੇ। ਪ੍ਰੋਪਰ ਸ਼ਿਮਰ ਦਾ ਸੂਟ ਆਏਗਾ ਜੀ, ਆਲ ਓਵਰ 5 ਮੀਟਰ, ਨਾਲ ਆਏਗੀ ਬਾਜੂ ਜੀ। ਅਗਰ ਸ਼ਿਮਰ ਦਾ ਕੱਪੜਾ ਨਾ ਹੋਵੇ, 1 ਲੱਖ ਰੁਪਏ ਰਹੇਗਾ ਇਨਾਮ ਜੀ। ਪਹਿਲੇ ਬਾਜੂ ਚੈੱਕ ਕਰਿਓ, ਬਾਜੂ ਜਾਂ ਮੂਹਰੀ ਤੁਹਾਡੀ ਮਰਜ਼ੀ ਹੈ, ਪ੍ਰੋਪਰ ਬਾਜੂ ਜਾਂ ਮੂਹਰੀ ਆਏਗੀ ਜੀ। ਪੂਰੀ ਮੇਰੇ ਹਿਸਾਬ ਨਾਲ 10 ਇੰਚ ਦੀ ਬਾਂਹ ਆਊਗੀ ਜਾਂ ਮੂਹਰੀ ਆਊਗੀ ਜੀ। ਪੂਰਾ ਵਧੀਆ ਡਿਜ਼ਾਈਨ ਹੈ, ਪੂਰੇ ਸੂਟ ਪਰ ਹੋਇਆ ਹੋਇਆ ਹੈਂਡ ਵਰਕ ਜੀ। ਨਾਲ ਦੁਪੱਟਾ ਆਊਗਾ ਕੰਟਰਾਸਟ ਸ਼ਿਮਰ ਦਾ ਹੀ ਜੀ। ਜੇ ਬਾਜ਼ਾਰ ਦੀ ਗੱਲ ਕੀਤੀ ਜਾਵੇ, ਸੂਟ 2000 ਦਾ ਵੀ ਵਿਕ ਰਿਹਾ, 2500 ਦਾ ਵੀ ਵਿਕ ਰਿਹਾ। ਠੀਕ ਹੈ ਜੀ। ਇਹ ਸਿਰਫ 2 ਦਿਨ ਦਾ ਹੀ ਸੇਲ ਮਿਲਣਾ, ਕਿਉਂਕਿ ਮੇਰੇ ਕੋਲ ਥੋੜਾ ਜਿਹਾ ਮਾਲ ਹੈ। ਹਰੇਕ ਡਿਜ਼ਾਈਨ ਦੇ 20-20 ਸੂਟ ਹੈ ਬਸ ਜੀ, ਬਾਹਲੇ ਸੂਟ ਨਹੀਂ ਹੈਗੇ। ਠੀਕ ਹੈ ਜੀ। ਬਾਜ਼ਾਰ ਸੂਟ ਦਾ ਰੇਟ ਹੈਗਾ 2000 ਰੁਪਏ, 2200 ਰੁਪਏ, 2500 ਰੁਪਏ। ਰੰਗ ਲੈ ਲੈਣ ਚ ਜੀ ਇਹਦੇ। ਕੰਟਰਾਸਟ ਵੀ ਦਿਖਾ ਦੇ ਪੁੱਠਾ ਕਰਕੇ। ਸਾਰੇ ਕੰਟਰਾਸਟ ਸੂਟ ਹੈ, ਕੰਟਰਾਸਟ ਰੰਗ ਹੈ ਜੀ। ਆ ਦੇਖੋ ਕਿੰਨੇ ਪਿਆਰੇ ਸੂਟ ਹੈ। ਲਿਫਾਫੇ 'ਚ ਕੱਢ ਕੇ ਉੱਚੀ ਨਾਲ ਦੁਪੱਟਾ ਲੈ ਚੱਲ। ਲਿਫਾਫੇ 'ਚ ਕੱਢ ਕੇ ਦੁਪੱਟਾ ਨਾਲ ਲਾ ਦੇ। ਅਸੀਂ ਰੇਟ ਰੱਖਿਆ ਓਨਲੀ 1100 ਰੁਪਏ। ਜਿੱਥੇ ਮਰਜ਼ੀ ਪਤਾ ਕਰਕੇ ਆ ਜਿਓ। ਖੁੱਲਾ ਚੈਲੰਜ ਰਹੇਗਾ, ਖੁੱਲੀ ਰੇਟ ਦੀ ਗਾਰੰਟੀ ਰਹੇਗੀ। ਬਾਜ਼ਾਰ ਸੂਟ ਵਿਕ ਰਿਹਾ 2000 ਤੋਂ ਲੈ ਕੇ 2500 ਰੁਪਏ ਦਾ। ਜਿਹੜੇ ਭਰਾਵਾਂ ਨੇ ਵੀਡੀਓ ਸ਼ੇਅਰ ਕਰਨੀ ਹੈ, ਲਾਈਕ ਕਰਨੀ ਹੈ, ਕਮੈਂਟ ਕਰਨੀ ਹੈ, ਅੱਗੇ ਦੇ ਗਰੁੱਪਾਂ 'ਚ ਭੇਜਣੀ ਹੈ, ਉਹਨੂੰ ਸੂਟ ਮਿਲੂਗਾ 1100 ਰੁਪਏ ਦਾ। ਐਡਰੈਸ ਨੋਟ ਰੱਖਣਾ ਹੈ, Jassi di hatti, ਬੱਸ ਸਟੈਂਡ ਮੋਰਿੰਡਾ ਦੇ ਬਿਲਕੁਲ ਸਾਹਮਣੇ। ਮੋਬਾਈਲ ਨੰਬਰ ਰਹੇਗਾ 83601 40034 ਜੀ। ਇਸ ਨੂੰ 20 ਪੀਸ ਮਿਲ ਜਾਣਗੇ। ਬਾਜ਼ਾਰ ਰੇਟ ਹੈਗਾ 2000 ਤੋਂ ਲੈ ਕੇ 2500 ਰੁਪਏ ਜੀ। ਆਪਾਂ ਸੂਟ ਦਾ ਰੇਟ ਰੱਖਿਆ ਸਿਰਫ ਤੇ ਸਿਰਫ 1100 ਰੁਪਏ ਜੀ। 1100 ਮਿਲਣਾ ਉਹਨੂੰ ਜਿਹੜਾ ਵੀਡੀਓ ਸ਼ੇਅਰ ਕਰੂਗਾ, ਪੇਜ ਨੂੰ ਫੋਲੋ ਕਰੂਗਾ, ਅੱਗੇ ਦੇ ਅੱਗੇ ਗਰੁੱਪਾਂ 'ਚ ਵੀਡੀਓ ਨੂੰ ਭੇਜੂਗਾ ਜੀ। ਹੁਣ ਦੂਆ ਡਿਜ਼ਾਈਨ ਚੱਕੋ ਜੀ। ਇਹਦਾ ਕਿੰਨਾ ਨੰਬਰ ਲੱਗਿਆ ਵਾ?
ਇਹਦੇ ਪਰ ਹੈਗਾ 28।
ਆ ਲਓ ਜੀ। ਹੁਣ ਆਹ ਦੂਜਾ ਸੂਟ ਆ ਗਿਆ ਬੁਟੀਕ ਦਾ ਜੀ। ਇਹ ਵੀ ਸੂਟ ਰਹੇਗਾ, ਕਿਹੜਾ ਕੱਪੜਾ ਪੁੱਤਰ? ਬਚਿੱਤਰਾ ਸ਼ਿਮਰ।
ਚਿੱਤਰਾ।
ਇਹ ਵੀ ਸ਼ਿਮਰ ਦਾ ਸੂਟ ਹੈ ਜੀ। ਅੱਜ ਕੱਲ੍ਹ ਵੀ ਨੈਕ ਦਾ ਬਹੁਤ ਟ੍ਰੈਂਡ ਹੈ। ਉੱਪਰ ਦੇਖੀਏ ਪੁੱਤਰ ਥੋੜਾ ਜਿਹਾ ਸੂਟ। ਇਹ ਸੂਟ ਬਾਜ਼ਾਰ ਹੈਗਾ 1590 ਦਾ, 1690 ਦਾ, ਠੀਕ ਹੈ ਜੀ। ਇਹਦਾ ਗਲੇ ਪਰ ਕੰਮ ਹੈ, ਆਹ ਘੇਰੇ ਪਰ ਕੰਮ ਆਊਗਾ ਜੀ। ਲਿਆਓ ਸਲਵਾਰ ਦਾ ਕੱਪੜਾ ਪੁੱਤਰ ਜੀ। 3 ਮੀਟਰ ਆਊਗੀ ਸਲਵਾਰ ਜੀ। ਪੂਰੀ ਸਲਵਾਰ ਦੀ ਪ੍ਰੋਪਰ ਮੂਹਰੀਆਂ ਬਣੀਆਂ ਹੋਈਆਂ। ਇਹਦਾ ਹੁੰਦਾ ਛਿੱਦਾ ਜਿਹਾ ਕੰਮ ਕਰਿਆ ਹੋਇਆ ਹੁੰਦਾ, ਪ੍ਰੋਪਰ ਕੰਮ ਕਰਿਆ ਹੋਇਆ ਸਲਵਾਰ ਪਰ ਜੀ, ਠੀਕ ਹੈ ਜੀ। ਪ੍ਰੋਪਰ ਸੂਟ ਹੈ, ਪ੍ਰੋਪਰ ਗਲਾ ਹੈ। ਗਲਾ ਦੁਬਾਰਾ ਦਿਖਾ ਦਿਓ ਮਾੜਾ ਜਿਹਾ। ਨਾਲ ਚੁੰਨੀ ਬੜੀ ਸੋਹਣੀ ਆਊਗੀ ਔਰਗੈਂਜੇ ਦੀ। ਬਾਜ਼ਾਰ ਦਾ ਰੇਟ ਹੈਗਾ 1590, 1690, ਠੀਕ ਹੈ ਜੀ। ਆਪਾਂ ਸੇਲ ਲਾਈ ਵੀ ਹੈ, ਤੁਹਾਨੂੰ ਸੂਟ ਮਿਲਣਾ 700 ਰੁਪਏ ਦਾ। ਜਿੱਥੇ ਮਰਜ਼ੀ ਟਰਾਈ ਕਰਕੇ ਆ ਜਿਓ, ਜਿੱਥੇ ਮਰਜ਼ੀ ਪਤਾ ਕਰਕੇ ਆ ਜਿਓ। ਬਾਜ਼ਾਰ 2000 ਘੱਟ ਸੂਟ ਨਹੀਂ ਮਿਲਦਾ ਹੈਗਾ। ਬੁਟੀਕਾਂ ਸੂਟਾਂ ਸੇਲ ਮੇਲਾ ਲੱਗ ਗਿਆ, ਰੇਟ ਰਹੂਗਾ 700 ਰੁਪਏ। ਸ਼ਰਤ ਆਹੀ ਹੈ, ਵੀਡੀਓ ਨੂੰ ਕਰਨਾ ਪਹਿਲਾਂ ਸ਼ੇਅਰ, ਪੇਜ ਨੂੰ ਕਰਨਾ ਪਹਿਲਾਂ ਫੋਲੋ, ਅੱਗੇ ਅੱਗੇ ਗਰੁੱਪਾਂ 'ਚ ਭੇਜਣਾ ਪੈਣਾ ਵੀ Jassi di hatti 'ਤੇ ਸੇਲ ਲੱਗ ਚੁੱਕਿਆ। ਇੱਧਰ ਰੱਖ ਦੇ, ਕੋਈ ਗੱਲ ਨਹੀਂ। ਰੰਗ ਆਹ ਦੇਖੋ, ਕਿੰਨੇ ਪਿਆਰੇ ਪਿਆਰੇ ਰੰਗ। ਇਹ ਵੀ ਸਾਡੇ ਕੋਲ ਸਿਰਫ 20-20 ਸੂਟਾਂ ਸੈਂਪਲ ਆਇਆ ਕੰਪਨੀ ਵੱਲੋਂ। ਮੈਂ ਕਰਨਾ ਧਮਾਕਾ ਬੜਾ ਹਰਾ। ਦੇਖੋ, ਬਾਜ਼ਾਰ ਦਾ ਰੇਟ ਕਾਫੀ ਮਹਿੰਗਾ ਹੈ, ਆਪਾਂ ਸੂਟ ਦਾ ਰੇਟ ਰੱਖਿਆ 700 ਰੁਪਏ ਜੀ। 700 ਰੁਪਏ ਮਿਲਣਾ ਉਹਨੂੰ ਹੈ ਜਿਹੜੇ ਵੀਡੀਓ ਸ਼ੇਅਰ ਕਰਨਗੇ, ਪੇਜ ਨੂੰ ਫੋਲੋ ਕਰਨਗੇ। ਡਿਜ਼ਾਈਨ ਬੜਾ ਪਿਆਰਾ ਹੈ, ਚੀਜ਼ ਬੜੀ ਨਵੀਂ ਹੈ। ਸ਼ੰਕਰ ਬਾਹਰ ਆ ਵੀਰੇ। 700 ਰੁਪਏ ਜੀ। ਹੁਣ ਅਗਲਾ ਡਿਜ਼ਾਈਨ ਚੱਕੋ ਜੀ, ਔਰ ਅਗਲਾ ਡਿਜ਼ਾਈਨ ਚੱਕੋ ਜੀ ਉੱਥੋਂ। ਸੋ ਵੀਡੀਓ ਸ਼ੇਅਰ ਕਰੀ ਚੱਲੋ, ਪੇਜ ਨੂੰ ਫੋਲੋ ਕਰੀ ਚੱਲੋ। ਕੁਆਲਿਟੀ ਬੜੀ ਫਾਈਨ ਹੈ, ਸੂਟ ਬੜੇ ਸੋਹਣੇ। ਇਹਦਾ ਕਿੰਨਾ ਨੰਬਰ ਹੈ ਪੁੱਤਰ? ਆ ਲਓ ਜੀ, ਪਿਓਰ ਸ਼ਿਮਰ ਦਾ ਸੂਟ, ਪ੍ਰੋਪਰ ਸ਼ਿਮਰ ਦਾ ਸੂਟ ਹੈ। ਬਾਜ਼ਾਰ ਰੇਟ ਹੈਗਾ 2000 ਤੋਂ ਲੈ ਕੇ 2200 ਰੁਪਏ ਜੀ। ਖੁੱਲਾ ਚੈਲੰਜ ਰਹੇਗਾ ਰੇਟ ਦਾ, 2000 ਤੋਂ ਲੈ ਕੇ 2200 ਰੁਪਏ ਜੀ। ਰੇਟ ਦਾ ਪਾਉਣ ਲੱਗਿਆ ਪੜਾਕਾ ਜੀ। ਗਲਾ ਵੀ ਸ਼ੇਪ ਵਾਲਾ, ਘੇਰਾ ਵੀ ਸ਼ੇਪ ਵਾਲਾ। ਉਸ ਤੋਂ ਬਾਅਦ ਆਹ ਆਣਗੇ ਬਾਜੂ ਜੀ। ਬਾਜੂ ਕਰ ਲਓ, ਭਾਵੇਂ ਕਰ ਲਓ ਮੂਹਰੀਆਂ, ਪ੍ਰੋਪਰ ਕੰਮ ਆਊਗਾ। ਕੋਈ ਗਿੱਠੇ ਜਿਹੇ ਬਾਜੂ ਨਹੀਂ ਆਣੇ ਹੈਗੇ, ਪ੍ਰੋਪਰ ਕੰਮ ਆਣਾ ਬਾਜੂਆਂ ਪਰ, ਪ੍ਰੋਪਰ ਗਲੇ ਪਰ, ਪ੍ਰੋਪਰ ਘੇਰੇ ਪਰ। ਸ਼ਿਮਰ ਦਾ ਸੂਟ ਆਊਗਾ। ਕੱਲਾ ਕੱਪੜਾ ਕੱਪੜੇ ਬਾਜ਼ਾਰ 1000 ਰੁਪਏ ਦਾ ਪਲੇਨ ਸੂਟ ਵਿਕ ਰਿਹਾ ਹੈ। ਨਾਲ ਬਹੁਤ ਹੀ ਸੋਹਣੀ ਮਲਟੀ ਡਿਜ਼ਾਈਨਰ ਦੁਪੱਟਾ। ਦੁਪੱਟਾ ਕਿਹੜਾ, ਚਿਨੌਨ ਦਾ ਪੁੱਤਰ? ਪਿਓਰ ਚਿਨੌਨ ਦਾ ਦੁਪੱਟਾ ਹੈ। ਬਾਜ਼ਾਰ ਕੱਲਾ ਦੁਪੱਟਾ ਵਾਈਟ ਵਾਈਟ 800-700 ਘੱਟ ਨਹੀਂ ਮਿਲਣਾ ਹੈਗਾ। ਜੇ ਰੇਟ ਦੀ ਗੱਲ ਕੀਤੀ ਜਾਵੇ, ਬੁਟੀਕਾਂ ਪਰ ਸੂਟ ਵਿਕ ਰਿਹਾ 2000 ਦਾ, 2200 ਰੁਪਏ ਦਾ। ਵੱਡਾ ਧਮਾਕਾ ਕਿਆ ਹੋਣਾ ਹੈ? ਰੇਟ ਮਿਲਣਾ 800 ਰੁਪਈਆ। 800 ਰੁਪਏ ਸੂਟ ਦਾ ਰੇਟ ਦਊਂਗਾ, ਜਿੱਥੇ ਮਰਜ਼ੀ ਪਤਾ ਕਰਕੇ ਆ ਜਿਓ। ਰੰਗ ਬੜੇ ਪਿਆਰੇ ਹੈ, ਡਿਜ਼ਾਈਨ ਬੜਾ ਸੋਹਣਾ ਹੈ। ਰੇਟ ਰਹੂਗਾ 800 ਰੁਪਈਆ। ਖੁੱਲਾ ਚੈਲੰਜ ਪੂਰੇ ਪੰਜਾਬ ਦਾ। ਜਾਂ ਦੁਕਾਨਦਾਰ ਕਹਿੰਦੇ ਮੇਰੇ ਤੋਂ ਸਸਤਾ ਕੋਈ ਨਹੀਂ ਹੈਗਾ, ਵੀ ਸਭ ਤੋਂ ਵੱਡੀ ਸੇਲ ਕਿਸੇ ਦੀ ਨਹੀਂ ਹੈਗੀ। ਕੋਈ ਸੇਲ ਨਹੀਂ, ਕੋਈ ਫਾਇਦਾ ਨਹੀਂ। Jassi di hatti ਪਰ 12 ਮਹੀਨੇ 30 ਦਿਨ ਆਹੀ ਰੇਟ ਮਿਲਣੇ ਸਾਨੂੰ। ਆਪਾਂ ਕੋਈ ਰੌਲਾ ਰੱਪਾ ਪਾ ਕੇ ਕੱਪੜਾ ਨਹੀਂ ਵੇਚਣਾ ਹੈਗਾ। ਫਾਇਦੇ ਚੀਜ਼ ਦੇ ਲਈ ਹੈ, ਕਹਿ ਕੇ ਦੇ ਲਈ ਹੈ। ਰੇਟ ਮਿਲਣਾ 800 ਰੁਪਈਆ। ਇਹਦਾ ਕਿੰਨਾ ਨੰਬਰ ਲੱਗਿਆ ਵੀਰੇ? ਆ ਲਓ ਜੀ, ਜੋ ਨੈਕਸਟ ਡਿਜ਼ਾਈਨ ਦਿਖਾ ਰਹੇ ਹਾਂ, ਸ਼ਿਮਰ ਦਾ ਸੂਟ ਹੈ, ਠੀਕ ਹੈ ਜੀ। ਇਹ ਬਾਜ਼ਾਰ 'ਚ ਸਭ ਤੋਂ ਇਸ ਟਾਈਮ ਹਿੱਟ ਡਿਜ਼ਾਈਨ ਹੈ। ਜੇ ਸ਼ਿਮਰ ਦਾ ਕੱਪੜਾ ਨਾ ਹੋਵੇ, 1 ਲੱਖ ਰੁਪਏ ਰਹੇਗਾ ਇਨਾਮ ਜੀ। ਸ਼ਿਮਰ ਦੀ ਚੁੰਨੀ ਹੈ। ਬਾਜ਼ਾਰ ਕਿੰਨਾ ਸੂਟ ਵਿਕ ਰਿਹਾ ਹੈ?
1200 ਦਾ, 1300 ਦਾ, 1400 ਦਾ। ਵੱਡਾ ਧਮਾਕਾ ਕਰਨ ਲੱਗਾ ਸ਼ਿਮਰ ਦੀ ਚੁੰਨੀ ਨਾਲ। ਜਿਹੜੀ ਭੈਣ ਨੇ ਸੂਟ ਬਾਜ਼ਾਰ ਤੋਂ ਲਿਆ ਪਿਆ, ਉਹ ਵੀਡੀਓ ਉਰੀ ਬੰਦ ਕਰ ਦਿਓ। ਜੋ ਕੋਈ ਭੈਣ ਚੱਕਰ ਖਾ ਕੇ ਗਿਰ ਗਈ, ਕਿਸੇ ਨੂੰ ਟੈਨਸ਼ਨ ਪੈ ਗਈ ਜਾਂ ਦਿਮਾਗ 'ਤੇ ਲੋਡ ਪੈ ਗਿਆ ਵੀ ਹਾਏ ਇੰਨੀ ਲੁੱਟ ਹੋ ਗਈ, ਉਹਦੀ ਮੇਰੀ ਜ਼ਿੰਮੇਵਾਰੀ ਕੋਈ ਨਹੀਂ ਹੈਗੀ। ਬਾਜ਼ਾਰ ਰੇਟ ਹੈਗਾ 800 ਤੋਂ ਲੈ ਕੇ 1000 ਰੁਪਏ ਜੀ। ਆਪਾਂ ਸੂਟ ਦੇਣਾ 421 ਰੁਪਏ ਦਾ। ਖੋਲੋ ਪੁੱਤਰ, 421 ਰੁਪਏ ਸੂਟ ਦੇਣਾ, ਜਿੱਥੇ ਮਰਜ਼ੀ ਟਰਾਈ ਕਰਕੇ ਆ ਜਿਓ। ਖੁੱਲਾ ਚੈਲੰਜ, ਖੁੱਲੀ ਰੇਟ ਦੀ ਗਾਰੰਟੀ। 421 ਰੁਪਏ ਚ 2.5 ਮੀਟਰ ਲੰਬਾ ਚੌੜਾ ਦੁਪੱਟਾ ਸ਼ਿਮਰ ਦਾ, ਰੰਗ ਆਣਗੇ ਚਾਰ ਜੀ। ਵੀਡੀਓ ਨੂੰ ਕਰਨਾ ਪੈਣਾ ਸ਼ੇਅਰ, ਪੇਜ ਨੂੰ ਕਰਨਾ ਪੈਣਾ ਫੋਲੋ। ਚੀਜ਼ ਬੜੀ ਪਿਆਰੀ ਹੈ, ਡਿਜ਼ਾਈਨ ਬੜੇ ਸੋਹਣੇ ਹੈ, ਰੰਗ ਬੜੇ ਨਵੇਂ ਹੈ। ਤਾਂਬਾ ਰੰਗ, ਮੋਰ ਪੰਖੀਆ ਰੰਗ, ਮਹਿੰਦੀ ਰੰਗ, ਕਾਫੀ ਰੰਗ। ਰੇਟ ਕਿੰਨਾ ਹੈ? 421 ਰੁਪਏ ਜੀ। ਆਪਣੇ ਭਰਾ ਦੀ ਵੀਡੀਓ ਨੂੰ ਸ਼ੇਅਰ ਕਰੀ ਚੱਲੋ, ਲਾਈਕ ਕਰੀ ਚੱਲੋ, ਵੀ ਲੋਕਾਂ ਨੂੰ ਪਤਾ ਲੱਗ ਸਕੇ ਵੀ ਮੋਰਿੰਡੇ ਸ਼ਹਿਰ ਦੇ ਅੰਦਰ ਇੱਕੋ ਇੱਕ ਥੋਕ ਦੀ ਦੁਕਾਨ ਹੈ ਜਿਹਦਾ ਸਿੰਗਲ ਸਿੰਗਲ ਪੀਸ ਵੀ ਇਹੋ ਜਿਹੇ ਰੇਟਾਂ 'ਤੇ ਮਿਲ ਰਹੇ ਹੈ। ਲੋਕ ਹੈਰਾਨ ਤੇ ਪਰੇਸ਼ਾਨ ਹੋ ਜਾਣਗੇ ਜੀ। ਆ ਕਿੰਨੇ ਨੰਬਰ ਪੁੱਤਰ ਸੂਟ ਦਾ? ਬਸ ਆਹ ਲਓ ਜੀ, ਸ਼ਿਮਰ ਦਾ ਇੱਕ ਹੋਰ ਧਮਾਕਾ। ਕੁੜੀ ਕਹਿੰਦੀ ਸੂਟ ਵੇਚਣਾ 1680 ਰੁਪਏ ਦਾ ਵੀਰੇ। ਪਹਿਲਾਂ ਕੰਮ ਚੈੱਕ ਕਰੋ, ਉੱਪਰ ਗਲਾ ਚੈੱਕ ਪੁੱਤਰ, ਪ੍ਰੋਪਰ ਗਲਾ, ਪ੍ਰੋਪਰ ਘੇਰਾ, ਸ਼ਿਮਰ ਦਾ ਕੱਪੜਾ। ਚੁੰਨੀ ਖੋਲ ਦੇ ਪੁੱਤਰ। ਬਾਜ਼ਾਰ ਰੇਟ ਹੈਗਾ 1500 ਤੋਂ ਲੈ ਕੇ 1600 ਜੀ। ਚੁੰਨੀ ਹੈ ਉਹ ਵੀ ਪਿਓਰ ਸ਼ਿਮਰ ਦੀ, ਚੁੰਨੀ ਵੀ ਪਿਓਰ ਸ਼ਿਮਰ ਦੀ। ਰੇਟ ਕੀ ਹੈਗਾ? ਰੇਟ ਹੈਗਾ ਵੱਡਾ ਧਮਾਕਾ 480 ਰੁਪਏ। ਜਿਹੜਾ ਮਰਜ਼ੀ ਦੁਕਾਨ ਤੇ ਕੱਪੜੇ ਹੋਲਸੇਲ ਕਹਾਂਦਾ ਆਪਣੇ ਆਪ ਨੂੰ, ਕੋਈ ਪਰਚੂਨ ਵਾਲਾ ਕਹਾਂਦਾ ਹੈ, ਜੇ ਕੋਈ ਆਹ ਰੇਟ 'ਚ ਦੇ ਦੇਵੇ 1 ਲੱਖ ਰੁਪਏ ਰਹੇਗਾ ਰਾਬ ਜੀ। ਸ਼ਿਮਰ ਦਾ ਸੂਟ 5 ਮੀਟਰ ਇਕੱਠਾ ਪੁੱਤ, ਗਲਾ ਚੱਕ ਬੱਲੇ ਬੜੇ ਸੂਟ ਦਾ। ਸ਼ਿਮਰ ਦਾ ਸੂਟ ਆਊਗਾ ਬੜਾ ਪਿਆਰਾ, ਬੜਾ ਸੋਹਣਾ, ਆਪਣੇ ਨਾਲ ਲੱਗ ਕੇ ਦਿਖਾ ਦਿਓ ਬਰਾਬਰ। ਦੇਖੋ ਸੂਟ ਜੀ, 480 ਰੁਪਏ ਦੇ ਅੰਦਰ। ਕੱਲਾ ਕੋਈ ਦੁਕਾਨਦਾਰ ਕੱਪੜਾ ਨਹੀਂ ਦੇ ਸਕਦਾ, ਆਪਾਂ ਪ੍ਰੋਪਰ ਸੂਟ ਦੇ ਰਹੇ ਆ 480 ਰੁਪਏ ਦਾ। ਰੰਗ ਆਣਗੇ ਚਾਰ ਜੀ। ਵੀਡੀਓ ਨੂੰ ਕਰ ਦਿਓ ਫੋਲੋ, ਪੇਜ ਨੂੰ ਕਰ ਦਿਓ ਫੋਲੋ, ਵੀਡੀਓ ਨੂੰ ਕਰ ਦਿਓ ਸ਼ੇਅਰ। ਪ੍ਰੋਪਰ ਘੇਰਾ ਹੈਂਡ ਵਰਕ ਦਾ, ਪ੍ਰੋਪਰ ਗਲਾ, ਰੰਗ ਆਣਗੇ ਚਾਰ ਜੀ। ਰੇਟ ਰਹੇਗਾ 480। ਸੋ ਵੀਡੀਓ ਨੂੰ ਕਰ ਦਿਓ ਸ਼ੇਅਰ, ਪੇਜ ਨੂੰ ਕਰ ਦਿਓ ਫੋਲੋ। ਆਣਾ ਕਿੱਥੇ ਹੈ? ਆਣਾ ਹੈਗਾ Jassi di hatti ਜੀ, ਬੱਸ ਸਟੈਂਡ ਦੇ ਬਿਲਕੁਲ ਸਾਹਮਣੇ। ਬਹੁਤ ਹੀ ਪਿਆਰੀ ਕੁਆਲਿਟੀ ਹੈ, ਬਹੁਤ ਹੀ ਸੋਹਣੇ ਡਿਜ਼ਾਈਨ ਹੈ। ਰੇਟ ਹੈਗਾ 480 ਰੁਪਏ। ਜਿੱਥੇ ਮਰਜ਼ੀ ਟਰਾਈ ਕਰਕੇ ਆ ਜਿਓ, ਖੁੱਲਾ ਚੈਲੰਜ ਰਹੇਗਾ ਰੇਟਾਂ ਦਾ ਜੀ। ਕਈ ਭੈਣਾਂ ਦੂਰ ਤੋਂ ਆਉਂਦੀ ਹੈ, ਉਹਨਾਂ ਨੂੰ ਬੇਨਤੀ ਹੈ ਸਕਰੀਨਸ਼ਾਟ ਮਾਰ ਕੇ ਆਇਓ, ਵੀਡੀਓ ਦਾ ਸਕਰੀਨਸ਼ਾਟ ਲੈ ਕੇ ਆਇਓ। ਆਹ ਚ ਖੁੱਲਾ ਅੱਗੇ ਲਹਾ ਆਹੀ ਆ। 480 ਰੁਪਏ ਦੇ ਅੰਦਰ ਬਹੁਤ ਹੀ ਧਮਾਕਾ ਸੂਟ ਦਿੱਤਾ ਜੀ ਆਪਾਂ। ਇਹਦਾ ਕਿੰਨਾ ਨੰਬਰ ਲੱਗਿਆ ਪਿਆ? ਬਸ ਆਹ ਲਓ ਜੀ, ਸ਼ਿਮਰ ਦਾ ਇੱਕ ਹੋਰ ਧਮਾਕਾ। ਜਾਂ ਸੂਟ ਬਾਜ਼ਾਰ 1500 ਤੋਂ ਲੈ ਕੇ 1800 ਵਿਕ ਰਿਹਾ ਹੈ। ਖੁੱਲਾ ਚੈਲੰਜ ਰੇਟ ਦਾ, ਖੁੱਲਾ ਚੈਲੰਜ। ਪੂਰਾ ਵਧੀਆ ਘੇਰੇ ਦਾ ਕੰਮ, ਪ੍ਰੋਪਰ ਸਰਦਾਰੀ ਤਿੱਲੇ ਦਾ ਕੰਮ। ਗਲਾ ਚੱਕ ਲਓ ਉੱਪਰ ਨੂੰ ਬਣੇ ਆ, ਨੀਚੇ ਵੇਲ ਜੀ ਕਰ ਲਓ, ਸੂਟ ਸਾਫ਼ ਨਹੀਂ ਦਿਖਦਾ। ਇੱਧਰ ਨੂੰ ਲਾ, ਇੱਧਰ ਰੱਖ ਲਓ, ਇੱਧਰ ਨੂੰ ਟੇਢਾ ਕਰਕੇ ਖੜੇ ਨਾ, ਇੱਧਰ ਨੂੰ ਕਰ, ਟੇਢਾ ਕਰ। ਆ ਲਓ, ਲਓ ਜੀ, ਖੁੱਲਾ ਚੈਲੰਜ ਰਹੇਗਾ ਰੇਟ ਦਾ ਜੀ, ਜਿੱਥੇ ਮਰਜ਼ੀ ਪਤਾ ਕਰਕੇ ਆ ਜਿਓ। ਕਿੰਨਾ, 28 ਵੀ ਹੈ ਜੀ। ਆਹ ਸੂਟ ਬਾਜ਼ਾਰ 1500 ਲੈ ਕੇ 2000 ਦਾ ਵਿਕ ਰਿਹਾ ਹੈ। ਪਹਿਲੇ ਕੱਪੜਾ ਚੈੱਕ ਕਰੋ, ਅਗਰ ਸ਼ਿਮਰ ਨਾ ਹੋਵੇ ਸੂਟ ਰਹੇਗਾ ਫ੍ਰੀ ਜੀ। ਚੁੰਨੀ ਕਿਹੜੀ, ਮਸਲੀਨ ਦੀ, ਸ਼ਿਮਰ ਦੀ? ਸ਼ਿਮਰ ਦੀ ਚੁੰਨੀ ਹੈ, ਸ਼ਿਮਰ ਦੇ ਸੂਟ ਹੈ। ਬਾਜ਼ਾਰ ਸੂਟ ਵਿਕਦਾ 1600 ਤੋਂ ਲੈ ਕੇ 1800 ਰੁਪਏ ਦਾ। ਖੁੱਲਾ ਚੈਲੰਜ ਰੇਟ ਦਾ 720 ਰੁਪਏ ਲਾ ਕੇ ਦਊਂਗਾ, ਜਿੱਥੇ ਮਰਜ਼ੀ ਪਤਾ ਕਰਕੇ ਆ ਜਿਓ। 720 ਰੁਪਏ ਚ ਪ੍ਰੋਪਰ ਦੁਪੱਟਾ ਘੈਂਟ ਬਣਿਆ ਪਿਆ, ਪ੍ਰੋਪਰ ਸਰਦਾਰੀ ਕੰਮ ਲੱਗਿਆ ਪਿਆ। ਰੇਟ ਹੈਗਾ 720 ਰੁਪਏ ਜੀ। ਜਿਹੜੀ ਭੈਣ ਨੇ ਕੱਪੜੇ ਕੰਮ ਕਰਨਾ ਉਹ ਵੀ ਲਿਜਾ ਸਕਦੇ ਆ, ਜਿਨ੍ਹਾਂ ਦੇ ਵਿਆਹ ਸ਼ਾਦੀ ਉਹ ਵੀ ਲਿਜਾ ਸਕਦੇ ਆ। ਜਿਹੜੀ ਭੈਣ ਨੂੰ ਪਾਰਟੀ ਵੇਅਰ ਸੂਟ ਚਾਹੀਦਾ ਹੈ 700-800, 1000 ਰੁਪਏ ਚ, ਗਰੰਟੀ ਕਰ ਦੂੰਗਾ। ਬਾਜ਼ਾਰ ਸੂਟ 1500 ਘੱਟ ਨਹੀਂ ਮਿਲਣਾ ਹੈਗਾ। ਅੱਜ ਕੱਲ੍ਹ ਮੋਰਨੀਆਂ ਦਾ ਰਿਵਾਜ ਹੀ ਬੜਾ ਚੱਲਦਾ, ਦੇਖੋ ਪੂਰੇ ਸੂਟ 'ਤੇ ਮੋਰਨੀਆਂ ਦਾ ਡਿਜ਼ਾਈਨ ਹੈ, ਪੂਰੇ ਘੈਂਟ ਡਿਜ਼ਾਈਨ ਹੈ। ਜਿਹਨਾਂ ਨੇ ਆਰਡਰ ਕਰ ਲਿਆ ਫਟਾਫਟ ਕਰ ਦਿਓ। ਰੇਟ ਰਹੇਗਾ 700 ਤੇ 20 ਰੁਪਏ, ਖੁੱਲਾ ਚੈਲੰਜ ਰੇਟ ਦਾ, ਜਿੱਥੇ ਮਰਜ਼ੀ ਘੁੰਮ ਕੇ ਆ ਜਿੱਥੇ ਮਰਜ਼ੀ ਪਤਾ ਕਰਕੇ ਆ ਜਿਓ। ਲਓ ਲਾਈਨ ਚ ਰੰਗ ਜੀ ਇਹਦੇ, 720 ਰੁਪਏ ਚ ਪਿਸਤਾ ਰੰਗ, ਜਾਮਣੀ ਰੰਗ। ਆ ਲਓ ਜੀ,
ਡਾਰਕ ਜਾਮਣੀ।
ਯਾਰ ਰੰਗ ਨਹੀਂ ਹੈ ਪੁੱਤਰ, ਰੰਗ ਨਹੀਂ ਹੈ। ਇਹ ਤਿੰਨੇ ਰੰਗ ਹੈ। ਰੰਗ ਆਣ ਇੱਕ ਡਾਰਕ ਜਾਮਣੀ ਹੈ ਜੀ। ਰੰਗ ਆਣਗੇ ਚਾਰ ਜੀ, ਰੇਟ ਰਹੇਗਾ 720 ਰੁਪਏ ਜੀ। ਹੁਣ ਆ ਲਓ ਹੋਰ ਬੜਾ ਧਮਾਕਾ। ਲੋਕ ਕਹਿੰਦੇ Jassi di hatti 'ਤੇ ਸੇਲਾਂ ਮੇਲੇ ਕਾਹਤੇ ਲੱਗਦੇ ਆ? ਆਹ ਗੱਲਾਂ ਕਰਕੇ ਮੇਲੇ ਲੱਗਦੇ ਆ। ਸ਼ਿਮਰ ਦੇ ਸੂਟ, ਸ਼ਿਮਰ ਦੀਆਂ ਚੁੰਨੀਆਂ, ਰੇਟ ਕੀ ਹੈ? 700 ਰੁਪਏ। ਖੁੱਲਾ ਚੈਲੰਜ। ਸ਼ਿਮਰ ਦਾ ਜੇ ਕੋਈ ਸੂਟ 700 ਚ ਦੇ ਦੇਵੇ, ਜੋ ਕਹੋਗੇ ਇਨਾਮ, ਜੋ ਕਹੋਗੇ ਫਾਇਦਾ ਉਹ ਮਿਲੇਗਾ। ਪਹਿਲੇ ਕੰਮ ਚੈੱਕ ਕਰਿਓ, ਪ੍ਰੋਪਰ ਸਰਦਾਰੀ ਕੰਮ, ਪ੍ਰੋਪਰ ਘੇਰਾ। ਰੇਟ ਕਿੰਨਾ ਹੈ? 700 ਰੁਪਏ ਜੀ। 700 ਰੁਪਏ ਚੁੰਨੀ ਲੈ ਆਇਓ ਜੀ, ਨਾਲ ਚੁੰਨੀ ਹੈਗੀ ਸ਼ਿਮਰ ਦੀ। ਫੇਰ ਨਾ ਕਹੋ ਜੱਸੀ ਵੀਰ ਨੇ ਪਟਾਕੇ ਨਹੀਂ ਪਾਏ ਹੈਗੇ, ਪਟਾਕੇ ਪਾਤੇ ਅੱਜ ਰੇਟਾਂ ਦੇ। 15 1500 ਵਾਲਾ ਸੂਟ 700 ਤੇ 00 ਦਾ, 700 ਦਾ ਸੂਟ ਮਿਲਣਾ ਹਾਂ। ਖੁੱਲਾ ਚੈਲੰਜ, ਜਿੱਥੇ ਮਰਜ਼ੀ ਪਤਾ ਕਰਕੇ ਆ ਜਿਓ। ਜਿਹੜਾ ਆਪਣੇ ਆਪ ਨੂੰ ਕਹਿੰਦਾ ਨਾ ਦੁਕਾਨਦਾਰ ਵੀ ਮੇਰੇ ਤੋਂ ਸਸਤਾ ਕੋਈ ਦੇ ਨਹੀਂ ਸਕਦਾ, ਉਹਨੂੰ ਖੁੱਲਾ ਚੈਲੰਜ ਮੇਰਾ ਭਰਾਵਾ। 700 ਰੁਪਏ ਚ, 700 ਰੁਪਏ ਚ, 700 ਰੁਪਏ ਚ ਮਾਲ ਜਦ ਤੱਕ ਸਿਰਫ ਹੈਗਾ, ਸਿਰਫ 20-20 ਸੂਟ ਇੱਕ ਇੱਕ ਡਿਜ਼ਾਈਨ ਦੇ। ਨਵੀਂ ਸ਼ੁਰੂਆਤ ਕੀਤੀ ਹੈ, ਨਵੇਂ ਫਾਇਦੇ ਕਰਨੇ ਹੈ। ਰੇਟ ਰਹੂਗਾ 700 ਰੁਪਏ ਜੀ। ਸੋ ਵੀਡੀਓ ਨੂੰ ਕਰ ਦਿਓ ਸ਼ੇਅਰ, ਪੇਜ ਨੂੰ ਕਰ ਦਿਓ ਫੋਲੋ ਤੇ ਨਵੇਂ ਨਵੇਂ ਡਿਜ਼ਾਈਨ ਦੇਖਣ ਵਾਸਤੇ ਆ ਜਾਓ Jassi di hatti ਪਰ ਜੀ। ਆ ਲਓ ਜੀ, ਕਹਿੰਦੇ 9000 ਵੈਲਵਟ ਨਹੀਂ ਮਿਲਦੀ, 2000 ਤੇ ਘੱਟ, 1500 ਤੇ ਘੱਟ। ਆ ਲਓ ਕਰਤਾ ਵੱਡਾ ਧਮਾਕਾ। ਸਿਰਫ ਮੇਰੇ ਕੋਲ 60 ਸੂਟ ਹੈ, ਮੁੜ ਕੇ ਮਾਲ ਨਹੀਂ ਮਿਲਣਾ ਹੈਗਾ। ਕਿੰਨਾ, 28 ਨੰਬਰ ਹੈ ਨਾ? ਬਸ ਪਿਓਰ ਵੈਲਵਟ, ਅਗਰ ਪਿਓਰ ਵੈਲਵਟ ਨਾ ਹੋਵੇ 1 ਲੱਖ ਰੁਪਏ ਰਹੇਗਾ ਇਨਾਮ। ਕੰਮ ਚੈੱਕ ਕਰੋ, ਕੰਮ ਕਰੋ ਚੈੱਕ। ਨਾਲ ਬਣੇ ਵੇ ਆ ਬਾਜੂ, ਨਾਲ ਬਣੇ ਵੇ ਆ ਬਾਜੂ। ਪਿਓਰ ਵੈਲਵਟ ਦਾ ਸੂਟ ਹੈ, ਬਾਜ਼ਾਰ ਹੈਗਾ 1500 ਦਾ, 1600 ਦਾ। ਮੇਰੇ ਕੋਲ ਸੂਟ ਸਾਰੇ 20 ਹੈ। ਨਾਲ ਦੁਪੱਟਾ ਬੜਾ ਘੈਂਟ, ਬੜਾ ਸੋਹਣਾ, ਪੂਰਾ ਕੱਟ ਵਰਕ ਦਾ ਦੁਪੱਟਾ ਹੈ, ਪੂਰਾ ਘੈਂਟ ਸੂਟ ਹੈ। ਬਾਜ਼ਾਰ ਵਿਕਦਾ 1200 ਦਾ, 1300 ਦਾ, ਆਪਾਂ ਦੇਣਾ 600 ਤੇ 60 ਰੁਪਏ ਦਾ। ਖੁੱਲਾ ਚੈਲੰਜ, ਖੁੱਲੀ ਗਰੰਟੀ।
ਇੱਕੋ ਨਾਮ ਚੱਲਣਾ ਮੋਰਿੰਡੇ, Jassi di hatti, Jassi di hatti, Jassi di hatti। ਜਿਹਨਾਂ ਕਰਾਣੇ ਬੜੇ ਫਾਇਦੇ, ਲੈਣੇ ਸੂਟ ਘੈਂਟ ਘੈਂਟ, ਫਟਾਫਟ ਪਹੁੰਚੋ Jassi di hatti, Jassi di hatti। 700 ਨਹੀਂ ਕਿੰਨਾ, 660 ਰੁਪਏ ਦੇ ਅੰਦਰ ਜੀ। ਰੰਗ ਮਿਲਣਗੇ ਚਾਰ, ਸੂਟ ਹੈਗਾ ਬੜਾ ਪਿਆਰਾ, ਡਿਜ਼ਾਈਨ ਹੈਗੇ ਬੜੇ ਨਵੇਂ, ਰੇਟ ਆਊਗਾ 660 ਰੁਪਏ। ਖੁੱਲਾ ਚੈਲੰਜ। ਜੀਵਨਜੋਤ ਕੌਰ ਜੀ, ਸਤਿ ਸ੍ਰੀ ਅਕਾਲ ਜੀ। ਲਲਿਤ ਕਾਲੜਾ ਜੀ, ਸਤਿ ਸ੍ਰੀ ਅਕਾਲ ਜੀ। ਸ਼ਮੀਨਾ ਬੇਗਮ, ਸਤਿ ਸ੍ਰੀ ਅਕਾਲ ਜੀ। ਸੁਨੇਹਾ ਅਗਰਵਾਲ ਜੀ, ਧੰਨਵਾਦ ਜੀ ਵੀਡੀਓ ਦੇਖਣ ਵਾਸਤੇ। ਜਸਵੀਰ ਕੌਰ ਜੀ, ਧੰਨਵਾਦ ਜੀ। ਗੁਰਜੋਤ ਕੌਰ ਜੀ, ਸਤਿ ਸ੍ਰੀ ਅਕਾਲ ਜੀ। ਅਵਿਨਾਸ਼ ਚੰਦਰ ਵੀਰ ਜੀ, ਸਤਿ ਸ੍ਰੀ ਅਕਾਲ ਜੀ। ਕਿਉਂਕਿ ਬਹੁਤ ਹੀ ਪਿਆਰੀ ਆਈਟਮ ਹੈ, ਬਹੁਤ ਹੀ ਘੱਟ ਰੇਟ ਹੈ। ਜਿਨ੍ਹਾਂ ਨੇ ਕੱਪੜੇ ਦੇ ਕੰਮ ਕਰਨਾ ਵੀ ਉਹ ਵੀ ਸੰਪਰਕ ਕਰੋ, ਜਿਨ੍ਹਾਂ ਘਰ ਵਿਆਹ ਸ਼ਾਦੀ ਉਹ ਵੀ ਸੰਪਰਕ ਕਰੋ। ਇੱਕੋ ਇੱਕ ਮੋਰਿੰਡੇ ਸ਼ਹਿਰ ਦੇ ਥੋਕ ਦੀ ਦੁਕਾਨ ਹੈ, Jassi di hatti, Jassi di hatti। ਆ ਵੀ ਲਿਆ ਪੁੱਤਰ। ਆ ਲਓ ਜੀ, ਪਿਓਰ ਵੈਲਵਟ ਦਾ ਸੂਟ, ਪਲੇਨ ਸੂਟ 700 ਰੁਪਏ ਦਾ, ਪਲੇਨ ਸੂਟ 700 ਰੁਪਏ ਦਾ। ਜੱਸੀ ਵੀਰ ਲਾਤਾ ਮੇਲਾ 500 ਰੁਪਏ, ਖੁੱਲਾ ਚੈਲੰਜ 500 ਰੁਪਏ। ਜਿੱਥੇ ਮਰਜ਼ੀ ਪਤਾ ਕਰਕੇ ਆ ਜਾਓ ਸੂਟ। ਆ ਲਓ ਬੁਟੀਕ ਦਾ ਸੂਟ ਪਿਓਰ ਵੈਲਵਟ ਦਾ 500 ਰੁਪਏ, ਖੁੱਲਾ ਚੈਲੰਜ, ਖੁੱਲੀ ਰੇਟ ਦੀ ਗਾਰੰਟੀ। ਫੜੀ ਪੁੱਤਰ ਸੂਟ ਉੱਪਰ ਤੇ। ਪੂਰੇ ਪੰਜਾਬ ਦੀ ਰੇਟ ਦੀ ਗਾਰੰਟੀ ਹੈ 500 ਰੁਪਏ। 500 ਚ ਬੁਟੀਕ ਦੀ ਕਢਾਈ ਨਹੀਂ ਕੋਈ ਕਰਾ ਸਕਦਾ, ਇਸ ਗੱਲ ਦਾ ਚੈਲੰਜ ਕਰ ਦਾਂਗੇ। ਰੇਟ ਆਊਗਾ 500 ਰੁਪਏ। ਵੀਡੀਓ ਨੂੰ ਕਰ ਦਿਓ ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਆਣਾ ਕਿੱਥੇ ਹੈ? ਆਣਾ ਹੈਗਾ Jassi di hatti ਪਰ ਜੀ। ਵੈਲਵਟ ਦੀ ਉਹ ਸਟਾਲ, ਕੱਲੀ ਸਟਾਲ ਵਿਕਦੀ ਹੈ ਬਾਜ਼ਾਰ 500 ਰੁਪਏ ਦੀ। ਇਹ ਜੱਸੀ ਵੀਰ ਦਾ ਧਮਾਕਾ ਹੈ। ਨਾਲੇ ਸਟਾਲ, ਨਾਲੇ ਸੂਟ, ਬੁਟੀਕ ਦਾ ਕੰਮ। ਕੰਮ ਦੀ ਸਫਾਈ ਦੇਖਿਓ, ਕੋਈ ਟੁੱਟੇ ਪੱਥਰ ਕੇ ਕੰਮ ਨਹੀਂ ਕਰਿਆ ਪਿਆ। ਬਹੁਤ ਸੁਥਰੇ ਕੰਮ ਹੈ, ਬਹੁਤ ਸੁਥਰੇ ਪੀਸ ਹੈ। ਰੇਟ ਰਹੂਗਾ 500 ਰੁਪਏ। ਸਿਰਫ ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ, ਜਿਹਦੇ ਘਰੇ ਵਿਆਹ ਸ਼ਾਦੀ ਹੈ, ਜਿਹਨੇ ਸ਼ਾਪਿੰਗ ਕਰਨੀ ਹੈ, ਜਿਹਨੇ ਆਨਲਾਈਨ ਮੰਗਾਣੇ ਆ, ਫਟਾਫਟ ਮੰਗਾ ਲਓ ਕਿ ਦੋ ਦਿਨ ਦਾ ਪੁਰਾਣਾ ਮਾਲ ਹੈ ਮੇਰੇ ਕੋਲ ਆਹ। ਕਿ ਆਹ ਰੇਟਾਂ 'ਚ ਕੋਈ ਪੂਰੇ ਪੰਜਾਬ 'ਚ ਮਾਲ ਨਹੀਂ ਦੇ ਸਕਦਾ। ਆਪਾਂ ਕਮਾਈ ਰੱਖੀ ਰੁਪਈਏ 30 ਦੀ, ਮਾਲ ਵੇਚ ਰਹੇ ਫਟਾਫਟ। ਚੀਜ਼ਾਂ ਹੈਗੀਆਂ ਨਵੇਂ ਤੋਂ ਨਵੀਆਂ, ਸੂਟ ਹੈਗੇ ਘੈਂਟ ਤੋਂ ਘੈਂਟ। ਰੰਗ ਲਿਆਓ ਜੀ ਲਾਈਨ 'ਚ ਦੇ। ਰੇਟ ਆਊਗਾ 500 ਰੁਪਏ। ਜਿੱਥੇ ਮਰਜ਼ੀ ਘੁੰਮ ਕੇ ਪਤਾ ਕਰਕੇ ਲੈ ਜਿਓ। ਇਸ ਰੇਟ ਸੂਟ ਕਿਸੇ ਨੇ ਨਹੀਂ ਦੇਣਾ ਹੈਗਾ। ਜੱਸੀ ਰੇਟ ਸੂਟ ਮਿਲਣਾ 500 ਰੁਪਏ ਦਾ। ਦੂਆ ਦੇ ਪੁੱਤਰ, ਉਹਦੇ ਨਾਲ ਲੱਗ ਗਿਆ, ਇਹਦੇ ਨਾਲ ਲੱਗ ਗਿਆ। ਪਿੱਛੇ ਵਾਲੇ ਦਾ ਹੋ ਗਿਆ ਯਾਰ ਹੈ ਵੀ। ਆ ਲਓ ਰੰਗ ਚੈੱਕ ਕਰੋ, ਮਹਿੰਦੀ ਰੰਗ। ਆ ਲਓ ਜੀ ਬਲੈਕ ਰੰਗ, ਰੇਟ ਰਹੇਗਾ 500 ਰੁਪਿਆ, ਖੁੱਲਾ ਚੈਲੰਜ। ਆ ਦੁਕਾਨ ਦੀ ਕੁੜੀ ਕਹਿੰਦੀ ਵੀ ਦੋ ਸੂਟ ਮੇਰੇ ਜੋਗੇ ਹੈ, ਤਿੰਨ ਮੇਰੇ ਜੋਗੇ ਰੱਖ ਦੇ। ਇਹ ਮਿਲਣਾ ਸਿਰਫ ਵੀਡੀਓ ਸ਼ੇਅਰ ਕਰੂਗਾ। ਭਾਈ ਜੇ ਤੁਸੀਂ ਸੂਟ, ਤੁਸੀਂ ਵੀ ਵੀਡੀਓ ਸ਼ੇਅਰ ਕਰਕੇ ਆਓ ਤਾਂ ਸੂਟ ਮਿਲਣਾ ਹੈ 500 ਰੁਪਏ ਦਾ। ਆ ਲਓ ਜੀ ਲਾਸਟ ਆਈਟਮ, ਅੱਜ ਦੀ ਸੇਲ ਦੀ ਲਾਸਟ ਆਈਟਮ, ਬਹੁਤ ਹੀ ਸੋਹਣਾ ਗਲੇ ਵਾਲਾ ਸੂਟ। ਖੋਲੀਂ ਪੁੱਤਰ ਸੂਟ ਆ। ਰੇਟ ਆਏਗਾ 500 ਰੁਪਿਆ, ਖੁੱਲਾ ਚੈਲੰਜ ਰਹੇਗਾ ਰੇਟ ਦਾ ਪੂਰੇ ਪੰਜਾਬ ਦਾ। ਪਿਓਰ ਵੈਲਵਟ ਦਾ ਸੂਟ 500 ਰੁਪਏ ਚ, ਜਿੱਥੇ ਮਰਜ਼ੀ ਟਰਾਈ ਕਰਕੇ ਆ ਜਾਓ। ਲੰਬਾਈਆਂ ਦੀ ਕੋਈ ਦਿੱਕਤ ਨਹੀਂ, ਕਢਾਈ ਦੀ ਸਫਾਈ ਚੈੱਕ ਕਰੋ, ਓਨਲੀ 500 ਰੁਪਏ। ਸੋ ਵੀਡੀਓ ਮੇਰੇ ਵੀਰੋ ਕਰ ਦਿਓ ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਨਾਲ ਸ਼ਾਲ ਕੱਟ ਵਰਕ ਵਾਲਾ, ਖੁੱਲੇ ਵਾਲੀ ਸ਼ਾਲ ਵਾਲੀ ਇੱਧਰ ਨੂੰ।
ਕੱਟ ਵਰਕ ਵਾਲਾ ਸ਼ਾਲ ਆ ਗਿਆ 500 ਦੇ ਅੰਦਰ। ਖੁੱਲਾ ਚੈਲੰਜ, ਕੱਲਾ ਸ਼ਾਲ ਨਹੀਂ ਬਾਜ਼ਾਰ 500 ਦਾ ਬਿੱਲ। ਇਹ ਜੱਸੀ ਵੀਰ ਨੇ ਕਰਤੇ ਧਮਾਕੇ ਬੜੇ ਘੈਂਟ ਘੈਂਟ, ਚੀਜ਼ਾਂ ਬੜੀਆਂ ਫੈਂਸੀ ਫੈਂਸੀ, ਕੱਟ ਵਰਕ ਦੇ ਅੱਗੇ ਕੰਮ। ਰੇਟ ਰਹੇਗਾ 500 ਰੁਪਿਆ। ਵੀਡੀਓ ਨੂੰ ਕਰ ਦਿਓ ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਇਹ ਆਫਰ ਹੈਗੀ ਸਿਰਫ ਲੋਹੜੀ ਤੱਕ ਜੀ, ਬਾਅਦ ਚ ਮਾਲ ਨਹੀਂ ਮਿਲਣਾ ਹੈਗਾ। ਤਰੀਕ ਹੋ ਗਈ 9, 12 ਤੱਕ ਮਾਲ ਮੁੱਕ ਜਾਣਾ। ਸਿਰਫ ਸੂਟ ਮਿਲਣਾ 500 ਰੁਪਏ ਦਾ। ਖੁੱਲਾ ਚੈਲੰਜ ਹੈ, ਖੁੱਲੀ ਗਾਰੰਟੀ ਹੈ ਪੂਰੇ ਪੰਜਾਬ ਦੀ। ਸੋ ਪੇਜ ਨੂੰ ਕਰ ਦਿਓ ਫੋਲੋ, ਵੀਡੀਓ ਨੂੰ ਕਰ ਦਿਓ ਸ਼ੇਅਰ। ਆਣਾ ਕਿੱਥੇ ਹੈਗਾ? ਆਣਾ ਹੈਗਾ Jassi di hatti, ਬੱਸ ਸਟੈਂਡ ਮੋਰਿੰਡੇ ਦੇ ਬਿਲਕੁਲ ਸਾਹਮਣੇ। ਜਿਹੜੇ ਭਰਾਵਾਂ ਨੇ ਵੀਡੀਓ ਨੂੰ ਸ਼ੇਅਰ ਕਰਿਆ, ਉਹਨਾਂ ਦਾ ਧੰਨਵਾਦ ਜੀ, thank you ਜੀ। ਰੱਬ ਸਭ ਦਾ ਭਲਾ ਕਰੇ।